ਆਪਾਂ ਆਏ ਆ ਅਨੰਦਪੁਰ ਸਾਹਿਬ। ਪਿੱਛੇ ਮੰਮੀ, ਜੱਸਾ ਵੀਰਾ ਤੁਰੇ ਆ ਰਹੇ ਨੇ। ਬਹੁਤ ਖਾਲਸਾ ਦਾ ਸਥਾਨ। ਵਿਸਾਖੀ ਹੋਣ ਕਾਰਨ, ਅੱਜ ਵਿਸਾਖੀ ਤੋਂ ਅਗਲਾ ਦਿਨ ਆ, ਤਾਂ ਇੱਥੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਅਸੀਂ ਸਾਰੇ ਪਹੁੰਚ ਚੁੱਕੇ ਆ ਅੱਗੇ। ਪਿੱਛੇ ਪਿੱਛੇ ਮੰਮੀ ਆ ਰਹੀ ਆ ਤੇ ਲੱਕੀ ਵੀਰੇ ਦੀ ਵੇਟ ਕਰ ਰਹੇ ਆ। ਜੱਸਾ ਵੀਰਾ ਵੀ ਸਾਡੇ ਨਾਲ ਪਹੁੰਚ ਚੁੱਕਿਆ ਉੱਪਰ। ਲੱਕੀ ਵੀਰਾ ਆ ਗਿਆ, ਜੱਸੂ ਵੀਰਾ ਵੀ ਜਾਂਦਾ ਪਿਆ, ਮੰਮੀ ਵੀ ਥੱਕ ਚੁੱਕੀ ਆ, ਮੈਨੂੰ ਵੀ ਥੋੜਾ ਸਾਹ ਜਿਹਾ ਚੜ ਗਿਆ। ਤੁਸੀਂ ਸਾਰੀਆਂ ਸਜਾਵਟਾਂ ਦੇਖ ਸਕਦੇ ਹੋ ਤੇ ਲੋਕਾਂ ਦਾ ਇਕੱਠ। ਸਜੇ ਹੋਏ ਗੁਰਦੁਆਰਾ ਸਾਹਿਬ ਸਜਿਆ ਹੋਇਆ ਦੇਖ ਸਕਦੇ ਹੋ। ਬਸ ਇੱਥੇ ਤੱਕ ਇਹ ਵੀਡੀਓ ਬਣਾ ਕੇ ਆ ਗਈ ਵਾਪਸ। ਹਟ ਕੇ ਬਾਹਰ ਆ ਚੁੱਕੇ ਆ। ਹਲੇ ਵੀ ਇੱਥੇ ਕਾਫੀ ਰਸ਼ ਆ, ਚਾਹੇ ਮੀਂਹ ਪੈ ਰਿਹਾ। ਲੱਖੀ ਵੀਰਾ ਤੇ ਜੱਸੂ ਵੀਰਾ ਪਿੱਛੇ ਰਹਿ ਗਏ ਸੀਗੇ, ਫਾਈਨਲੀ ਉਹ ਵੀ ਆ ਰਹੇ ਨੇ। ਉਹਨਾਂ ਨੇ ਵੀ ਦਰਸ਼ਨ ਕਰ ਲਏ ਬਾਬਾ ਜੀ ਦੇ। ਦੇਖੋ।
ਧਿਆਨ ਨਾਲ ਰੁੜੀ ਨਾ ਅੜ ਕੇ।
ਭੀੜ ਬਹੁਤ ਜ਼ਿਆਦਾ ਸੀ ਅੱਜ ਅੰਦਰ ਲੱਗ ਰਹੀ ਨਹੀਂ। ਅੱਜ ਪਹਿਲੀ ਵਾਰ ਸਾਨੂੰ ਇੱਥੇ ਭੀੜ ਮਿਲੀ ਸੀ। ਅਸੀਂ ਪਿਛਲੀ ਵਾਰ ਆਏ ਸੀਗੇ, ਉਦੋਂ ਇੰਨੀ ਜ਼ਿਆਦਾ ਭੀੜ ਹੈ ਨਹੀਂ ਸੀ ਤੇ ਉਦੋਂ ਅਸੀਂ ਵਧੀਆ ਮੱਥਾ ਟੇਕ ਲਿਆ ਸੀ। ਮੱਥਾ ਤਾਂ ਅੱਜ ਵੀ ਟੇਕ ਲਿਆ, ਪਰ ਅੱਜ ਥੋੜੀ ਭੀੜ ਜ਼ਿਆਦਾ ਸੀ। ਦੁਕਾਨਾਂ ਉਧਰ ਅਸੀਂ ਨਹੀਂ ਜਾਂਦੇ ਹੁੰਦੇ। ਉਦੋਂ ਪਿੱਛੇ ਪਿੱਛੇ ਨਾਨਾ ਨਾਨੀ ਨਾਲ ਆ ਰਿਹਾ ਵਾ। ਇਹ ਲੱਗੇ ਆ ਬਾਜ਼ਾਰ 'ਚ ਚੀਜ਼ਾਂ ਚੂਜ਼ਾਂ ਲੈਣ, ਕੁਛ ਲਵਾਂਗੇ ਬੱਚਿਆਂ ਲਈ। ਤੇ ਇੱਥੇ ਆਪਾਂ ਕਰਦੇ ਆ ਵਲੌਗ the and. ਜੇ ਤੁਹਾਨੂੰ ਸਾਡਾ ਵਲੌਗ ਪਸੰਦ ਆਇਆ, ਲਾਈਕ, ਸ਼ੇਅਰ।